ਪਾਠ ਸਾਹਿਬ ਦੀ ਸੇਵਾ ਜਿਹੜੇ ਪਰਿਵਾਰ ਨਿਭਾਉਂਦੇ ਨੇ, ਸਤਿਗੁਰਾਂ ਦਾ ਓਟ ਆਸਰਾ ਤੱਕਦੇ ਨੇ, ਸੇਵਾ ਕਰਦੇ ਨੇ, ਇਹ ਬੜੀ ਸਤਿਗੁਰਾਂ ਦੀ ਮਹਾਨ ਕਿਰਪਾ ਆ। ਇਸੇ ਤਰ੍ਹਾਂ ਜਿੱਥੇ ਅਸੀਂ ਗੁਰਬਾਣੀ ਦੀ ਸੇਵਾ ਕਰਦੇ, ਉੱਥੇ ਪਾਠੀ ਸਿੰਘ ਗ੍ਰੰਥੀ ਸਿੰਘਾਂ ਦੀ ਸੇਵਾ ਵੀ ਕਰਨੀ ਬਣਦੀ ਆ, ਕਿਉਂਕਿ ਅੱਜ ਜਿੱਥੇ ਅਸੀਂ ਸਤਿਗੁਰਾਂ ਦੇ ਕੋਲ ਇੰਨਾ ਕੁਝ ਪ੍ਰਾਪਤ ਕਰਦੇ ਆ, ਕੋਠੀਆਂ ਮੰਗਦੇ ਆ, ਦੁੱਧ ਮੰਗਦੇ ਆ, ਪੁੱਤ ਮੰਗਦੇ ਆ, ਹੋਰ ਕਈ ਕੁਝ ਪ੍ਰਾਪਤ ਕਰਦੇ ਆ, ਉੱਥੇ ਪਰ ਜਿਹੜੇ ਸਤਿਗੁਰਾਂ ਦੇ ਸੇਵਾਦਾਰ ਨੇ, ਕਿਉਂਕਿ ਸਾਡੇ ਘਰੇ ਕੋਈ ਰਿਸ਼ਤੇਦਾਰ ਆ ਜਾਵੇ, ਕੋਈ ਆਪਣਾ ਯਾਰ ਮਿੱਤਰ ਦੋਸਤ ਹੀ ਲੈ ਕੇ ਆ ਜਾਵੇ, ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਇਹ ਸਤਿਗੁਰਾਂ ਦੇ ਤੇ ਆਪ ਉਹਨਾਂ ਨੇ ਆਪਣੇ ਸਿੱਖਾਂ ਨੂੰ ਪੁੱਤ ਬਣਾਇਆ ਆ। ਕਿਹਾ ਖਾਲਸਾ ਮੇਰਾ ਰੂਪ ਹੈ ਖਾਸ, ਖਾਲਸੇ ਮਹਿ ਕਰੋ ਨਿਵਾਸ। ਤੇ ਗ੍ਰੰਥੀ ਸਿੰਘ ਪਾਠੀ ਸਿੰਘ ਮਹਾਰਾਜ ਦੇ ਇਹਨਾਂ ਨੂੰ ਰਿਸ਼ਤੇਦਾਰਾਂ ਵਾਂਗ ਅਸੀਂ ਉਹਨੂੰ ਵੀ ਕੁਝ ਨਾ ਕੁਝ ਦੇ ਕੇ ਤੋਰੀਦਾ, ਰਿਸ਼ਤੇਦਾਰ ਕੋਈ ਆ ਜਾਵੇ ਤੇ ਨਾਲ ਉਸ ਨੂੰ ਵੀ ਖੁਸ਼ ਕਰਕੇ ਭੇਜੀਦਾ ਵੀ ਸਾਡਾ ਰਿਸ਼ਤੇਦਾਰ ਨਾਰਾਜ਼ ਨਾ ਹੋ ਜਾਵੇ, ਕਿਉਂਕਿ ਉਸ ਦੇ ਨਾਲ ਜਿਹੜਾ ਮਿੱਤਰ ਆਇਆ ਸੀ ਕਿਸੇ ਉਹਨੂੰ ਅਸੀਂ ਕੁਝ ਨਾ ਕੀਤਾ। ਜੇ ਉਹਨੂੰ ਅਸੀਂ ਕੋਈ ਡਰਾਈਵਰ ਹੀ ਆਇਆ ਹੋਵੇ ਤਾਂ ਉਹਨੂੰ ਵੀ ਬੁਲਾਈਦਾ ਆ ਗੱਡੀ ਚੋਂ ਬਾਹਰ ਆ ਵੀ ਭਾਈ ਸਾਹਿਬ ਤੂੰ ਵੀ ਚਾਹ ਪੀ ਆ ਗਏ। ਇਸ ਤਰ੍ਹਾਂ ਪਰ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਵਜ਼ੀਰ ਆ, ਪਾਠੀ ਸਿੰਘ ਆ, ਉਹਨਾਂ ਦੀ ਸੇਵਾ ਕਰਨੀ ਵੀ ਜ਼ਰੂਰ ਬਣਦੀ ਆ। ਉਹਨਾਂ ਤੱਕ ਗੁਰੂ ਸਾਹਿਬ ਨੇ ਖੁਸ਼ ਨਹੀਂ ਹੋਣਾ ਜੇ ਉਹ ਹੀ ਨਾਰਾਜ਼ ਰਹੇ ਤੇ। ਇਸ ਕਰਕੇ ਜਿੱਥੇ ਅਸੀਂ ਗੁਰਬਾਣੀ ਦਾ ਪਾਠ ਕਰਾਉਂਦੇ ਆ, ਉੱਥੇ ਪਾਠੀ ਸਿੰਘ, ਰਾਗੀ ਸਿੰਘ, ਢਾਡੀ ਸਿੰਘ, ਸਤਿਗੁਰਾਂ ਦੇ ਵਜ਼ੀਰ, ਗੁਰੂ ਗ੍ਰੰਥ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਕਰਨ ਵਾਲੇ ਗ੍ਰੰਥੀ ਸਿੰਘ, ਉਹਨਾਂ ਦਾ ਸਤਿਕਾਰ ਵੀ ਲਾਜ਼ਮੀ ਰਹਿਣਾ ਚਾਹੀਦਾ, ਕਿਉਂਕਿ ਆਉਣ ਵਾਲੀ ਪੀੜ੍ਹੀ ਗ੍ਰੰਥੀ ਸਿੰਘ ਬਣ ਕੇ ਰਾਜੀ ਨਹੀਂ ਆ। ਸੋ ਇਸ ਤਰ੍ਹਾਂ ਕਿਉਂਕਿ ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੇ ਸੇਵਕ ਜਨ ਮਾਨੇ, ਪ੍ਰਤੱਖ ਗੁਰੂ ਨਿਸਤਾਰੀ। ਸਤਿਗੁਰਾਂ ਦੀ ਮਹਾਨ ਕਿਰਪਾ ਹੀ ਆ। ਦੋ ਦੀਵਾਨ ਦਾਸ ਨੂੰ ਹੋਰ ਆਏ, ਫੋਨ ਆਇਆ, ਪਰ ਸਤਿਗੁਰ ਕਹਿੰਦੇ ਨਾ ਨੱਕ ਨੱਥ ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸੱਚ ਕੇ। ਪਰ ਜਿੱਥੇ ਲਿਖੇ ਆ ਨਾ ਮਹਾਰਾਜ ਨੇ, ਉੱਥੇ ਹੀ ਖਾਣੇ ਪੈਣੇ ਨੇ। ਸੋ ਸਤਿਗੁਰਾਂ ਨੇ ਕਿਰਪਾ ਕੀਤੀ, ਆਪ ਰੱਬ ਵਰਗੀਆਂ ਸੰਗਤਾਂ ਦੇ ਦਰਸ਼ਨ ਦਿਦਾਰੇ ਹੋ ਰਹੇ ਆ। ਸੋ ਸਤਿਗੁਰਾਂ ਨੇ ਕਿਰਪਾ ਕੀਤੀ। ਖਾਲਸਾ ਜੀ, ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਟੇਜ ਦੇ ਉੱਪਰ ਆਏ ਨੇ, ਉਹਨਾਂ ਨੇ ਆਪਣੀ ਮਿਆਨ ਦੇ ਵਿੱਚੋਂ ਕਿਰਪਾਨ ਕੱਢੀ ਤੇ ਸਤਿਗੁਰਾਂ ਨੇ ਕੋਈ ਹੈ ਗੁਰੂ ਦੇ ਆਸ਼ਿਆਂ ਨਿਰਾਸ਼ਿਆਂ ਤੇ ਉਤਰਨ ਵਾਲਾ, ਧਰਮ ਹੇਤ ਸੀਸ ਦੇਣ ਵਾਲਾ? ਜਦ ਪਹਿਲੀ ਆਵਾਜ਼ ਦਿੱਤੀ ਤੇ ਕੋਈ ਉੱਠਿਆ ਨਹੀਂ। ਸਤਿਗੁਰਾਂ ਨੇ ਦੂਸਰੀ ਵਾਰ ਫੇਰ ਕਿਹਾ, ਕੋਈ ਵੀ ਉੱਠਿਆ ਨਹੀਂ। ਤੀਸਰੀ ਵਾਰ ਜਦ ਕਿਹਾ ਆ ਤੇ ਲਾਹੌਰ ਦੇ ਰਹਿਣ ਵਾਲੇ ਭਾਈ ਦਇਆ ਰਾਮ ਜੀ ਉੱਠੇ ਆ ਤੇ ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਸੀਸ ਰੱਖ ਕੇ ਜੋ ਕੁਝ ਕਹਿ ਰਹੇ ਕਵਿਤਾ ਬੋਲ dhadi jatha ਇਹ ਬਿਆਨ ਕਰ।